ਇਹ ਜਿੱਤ ਮੇਰੇ ਜਿਹਾਰੂ ਸੱਜਣਾ ਦੀ ਇਸ ਇਲਾਕੇ ਦੇ ਜਿੰਨੇ ਵੀ ਮੇਰੇ ਚਾਹਣ ਵਾਲੇ ਆ ਇਹ ਜਿੱਤ ਉਹਨਾਂ ਦੀ ਔਰ ਮੈਂ ਧਨਵਾਦ ਕਰਦਾ ਸਮੁੱਚੀ ਲੀਡਰਸ਼ਿਪ ਦਾ ਜਿਨ੍ਹਾਂ ਨੇ ਬਹੁਤ ਵੱਡੀ ਇੱਜ਼ਤ ਕਰਾਈ ਕੀ ਕਰਤਾ ਕੋਈ ਨਾ ਕਰਵਾ ਦੇ ਇੱਕ ਮਿੰਟ ਹੋ ਜਾਏ ਕੋਈ ਇਹ ਜੀ ਜਿਆ ਆ ਆਓ ਬੋਲ ਤੁਹਾਨੂੰ ਸਾਹਿਬ ਕੀ ਜਨਾ ਜਾਈ ਦੀ ਜਿਤਵਾਰੇ ਤੁਹਾਨੂੰ ਸਾਹਿਬ ਉਹ ਤੁਹਾਨੂੰ ਸਾਹਿਬ ਆਈ ਦੀ ਜਿਤਵਾਰੇ ਕੀ ਕਰੇ ਤੁਹਾਨੂੰ ਸਾਹਿਬ ਟਾਈਮ ਕੋ ਮੈਂ ਕੀ ਗਾਜ ਹੋ ਗਿਆ ਇੱਥੇ ਜਿਤਵਾਰੇ ਅੱਜ ਬੱਲੇ ਬੱਲੇ ਹੋ ਗਈ ਆ ਜੀ ਹੋਰ ਇਹ ਤੋਂ ਵੱਧ ਕੀ ਹੋ ਸਕਦਾ ਜੀ ਅੱਛਾ ਜੀ ਜਿਹੜੇ ਜਿਹੜੇ ਲੋਕ ਕਲੇਮ ਕਰਦੇ ਸੀ ਅਸੀਂ ਅੱਜ ਕਰ ਦਾਂਗੇ ਅੱਜ ਕਰ ਦਿਆਂਗੇ ਅੱਜ ਵੇਖ ਲੋ ਮਾਝੇ ਦੇ ਲੋਕਾਂ ਨੇ ਕਿਸੇ ਤੋਂ ਡਰੇ ਨਹੀਂ ਮਾਝੇ ਦੇ ਲੋਕ ਧੋਖਾ ਵਜਾ ਕੇ ਵੋਟਾਂ ਪਾਈਆਂ ਨੇ